ਦੇਖੋ ਜੀ, ਇਹ ਇੱਕ ਅੱਜ ਦੀ ਅੱਜ ਦੀ ਲੋੜ ਹੈ। ਜਿਹੜਾ ਐਂਟੀ ਡਰੱਗ, ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹ ਸਮੇਂ ਦੀ ਨਜ਼ਾਕਤ ਦੇ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਪੰਜਾਬ ਦਾ ਜਿਹੜਾ ਯੂਥ ਹੈ, ਇੱਕ ਇਹ ਬੜੇ ਗਲਤ ਪਾਸੇ ਨੂੰ ਅ, ਜਾ ਰਿਹਾ ਸੀਗਾ। ਸੋ ਇਸ ਕਰਕੇ ਉਸ ਉਸ ਚੀਜ਼ ਨੂੰ ਬਚਾਉਣ ਲਈ, ਪੰਜਾਬ ਤੇ ਪੰਜਾਬੀਅਤ ਨੂੰ ਤੇ ਪੰਜਾਬ ਦੇ ਯੂਥ ਨੂੰ ਬਚਾਉਣ ਲਈ ਅਸੀਂ ਇਹ ਜਿਹੜਾ ਐਂਟੀ ਆਪਣਾ ਐਂਟੀ ਡਰੱਗ ਜਿਹੜੀ ਵਾਰ ਹੈ, ਉਹ ਸ਼ੁਰੂ ਕੀਤੀ ਹੈ ਤੇ ਅਸੀਂ ਇਹਨੂੰ ਰੈਗੂਲਰ ਰੱਖਾਂਗੇ ਆਉਣ ਵਾਲੇ ਸਮੇਂ 'ਚ ਵੀ। ਅ, ਦੇਖੋ ਜੀ, ਮੈਂ ਅ, ਅੱਜ ਦੀ ਅ, ਜਿਹੜਾ ਪ੍ਰਸ਼ਾਸਨ ਹੈ ਤੇ ਗਵਰਨਮੈਂਟ ਨੂੰ ਵੀ ਰਿਕੁਐਸਟ ਕਰੂੰਗਾ, ਜਿਹੜੇ ਰੀਹੈਬ ਸੈਂਟਰਸ ਹੈ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕੀਤਾ ਜਾਵੇ, ਉਹਨਾਂ ਨੂੰ ਫੰਡਿੰਗ ਕੀਤੀ ਜਾਵੇ ਤੇ ਉਹਨਾਂ ਨੂੰ ਅ, ਹੋਰ ਡਿਵੈਲਪ ਕੀਤਾ ਜਾਵੇ। ਤੇ ਜਿਹੜੀ ਸਾਡੀ ਰਣਨੀਤੀ ਹੈ, ਉਹ ਅਸੀਂ ਇਹ ਪਲਾਨ ਕਰ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਵੇਅਰਨੈਸ ਕੈਂਪ ਅਸੀਂ ਤਕਰੀਬਨ ਹਰ ਏਰੀਏ ਦੇ ਵਿੱਚ ਲਾਵਾਂਗੇ ਤੇ ਯੂਥ ਨੂੰ ਮੋਟੀਵੇਟ ਕਰਾਂਗੇ ਵੀ ਇਸ ਗਲਤ ਅ, ਨਸ਼ਿਆਂ ਵਾਲੇ ਸਿਸਟਮ ਤੋਂ ਦੂਰ ਹੋ ਕੇ ਸਪੋਰਟਸ ਤੇ ਕੰਮਾਂ ਵਣੀ ਜ਼ਿਆਦਾ ਧਿਆਨ ਦੇਣ।
ਦੇਖੋ, ਪਹਿਲਾਂ ਤਾਂ ਮੈਂ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਦਾ ਧੰਨਵਾਦ ਕਰਦਾ। ਅਜੇਪਾਲ ਜੀ ਜਿਹੜੇ ਆਪਣੀ ਸਾਰੀ ਟੀਮ ਲੈ ਕੇ ਸੱਤ ਫੇਸ ਮਾਰਕੀਟ 'ਚ ਪਹੁੰਚੇ ਹੈ ਤੇ ਸਾਡੇ ਰੂਬੀ ਭਾਜੀ ਵੀ ਆਏ ਨੇ, ਕਮਲਜੀਤ ਸਿੰਘ ਜੀ। ਤੇ ਇਹ ਬਹੁਤ ਲੋੜ ਸੀ ਅੱਜ ਪੰਜਾਬ ਨੂੰ ਜਿਹੜੀ ਇਹ ਸ਼ੁਰੂਆਤ ਹੋਈ ਹੈ। ਯੂਥ ਨੂੰ ਇਹਦੇ ਰਾਹੀਂ, ਇਸ ਮਾਧਿਅਮ ਰਾਹੀਂ ਸੁਨੇਹਾ ਮਿਲੇਗਾ ਕਿ ਆਪਾਂ ਡਰੱਗਸ ਤੋਂ ਬਚ ਕੇ ਰਹਿਣਾ, ਕਿਉਂਕਿ ਇੱਕ ਇੱਕ ਪਰਿਵਾਰ ਵੀ ਆਪਾਂ ਬਚਾ ਜਾਈਏ, ਇੱਕ ਬੰਦਾ ਵੀ ਬਚਾ ਜਾਈਏ ਤੇ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਮੈਨੂੰ ਲੱਗਦਾ ਇਹਦੇ ਨਾਲ ਹਜ਼ਾਰਾਂ ਜਾਨਾਂ ਪੰਜਾਬ ਦੀਆਂ ਬਚਣਗੀਆਂ ਇਸ ਮੁਹਿੰਮ ਦੇ ਨਾਲ। ਔਰ ਅਜੇਪਾਲ ਜੀ ਦੱਸ ਹੀ ਰਹੇ ਆ ਕਿ ਇਹਨੂੰ ਅੱਗੇ ਅਸੀਂ ਜਿਹੜਾ ਮਾਰਚ ਵੀ ਕੱਢਣ ਜਾ ਰਹੇ ਹਾਂ, ਇਹਨੂੰ ਮੋਹਾਲੀ ਤੋਂ ਸ਼ੁਰੂ ਕਰਕੇ, ਕਿਉਂਕਿ ਇਹਨਾਂ ਦੀ ਟੀਮ ਬਹੁਤ ਵੱਡੀ ਟੀਮ ਹੈ ਵਿੱਕੀ ਦੀ, ਪੂਰੇ ਪੰਜਾਬ ਦੇ ਅੰਦਰ ਹੀ ਹੈ। ਤੇ ਉਹਨਾਂ ਦਾ ਸੁਨੇਹਾ ਸਾਰਿਆਂ ਨੂੰ ਪਹੁੰਚਿਆ ਕਿ ਸਾਰੇ ਮੁੰਡੇ ਜਿਹੜੇ ਯੂਥ ਨੇ, ਯੰਗੈਸਟ ਨੇ ਜਾਂ ਹੋਰ ਵੀ ਜਿਹੜੇ ਇਹਨਾਂ ਨਾਲ ਜੁੜੇ ਹੋਏ ਨੇ, ਉਹ ਸਾਰੇ ਡਰੱਗਸ ਤੋਂ ਦੂਰ ਰਹਿਣ ਔਰ ਇੱਕ ਇੱਕ ਜੀਅ ਬਚਾਇਆ ਪੰਜ- ਪੰਜਾਬ ਦਾ ਬਹੁਤ ਵੱਡਾ ਭਲਾ ਹੋਏਗਾ। ਉਹਦੀਆਂ ਅਸੀਸਾਂ ਮਾਂ-ਬਾਪ ਦੀਆਂ ਉਹ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਨੂੰ ਮਿਲਣਗੀਆਂ ਔਰ ਪੰਜਾਬ ਜਿਹੜਾ ਦੁਬਾਰਾ ਤਰੱਕੀ ਦੀ ਰਾਹ ਦੇ ਉੱਤੇ ਪਏਗਾ।
ਠੀਕ ਹੈ, thank you.